ਪਰਿਵਾਰ ਵੱਲੋਂ ਅੱਜ ਇਸ ਦੁੱਖ ਦੀ ਘੜੀ ਦੇ ਮੌਕੇ 'ਤੇ ਸਰਕਾਰ ਵੱਲੋਂ ਡੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਐਸਡੀਓ ਸਾਹਿਬ ਦੇ ਨਾਲ ਤਾਲਮੇਲ ਕਰਕੇ ਇੱਕ ਇਸ ਦੁੱਖ ਦੀ ਘੜੀ ਦੇ ਵਿੱਚ ਸਰਕਾਰ ਵੱਲੋਂ 2 ਲੱਖ ਦੀ ਰਾਸ਼ੀ ਜਿਹੜੀ ਹੈਗੀ ਹੈ ਉਹ ਆਪਣਾ ਅਨਾਉਂਸ ਕੀਤੀ ਹੈ ਜੀ। ਸ਼ਾਮ ਤੱਕ ਚੈੱਕ ਬਣ ਕੇ ਇਹਨਾਂ ਪਰਿਵਾਰਾਂ ਨੂੰ ਦਿੱਤੇ ਜਾਣਗੇ ਜੀ, ਦੋਵਾਂ ਪਰਿਵਾਰਾਂ ਨੂੰ ਜੀ।
ਦੋਵਾਂ ਪਰਿਵਾਰਾਂ ਨੂੰ ਜੀ।
ਬਾਕੀ ਸਾਰਾ ਕੇਸ ਜੋ ਵੀ ਹੈਗਾ ਐਪੀਸੋਡ ਹੋਇਆ, FIR ਹੋ ਗਈ, ਪੋਸਟਮਾਰਟਮ ਦੀ ਰਿਪੋਰਟ, ਸਾਰੀ ਰਿਪੋਰਟ ਤਿਆਰ ਕਰਕੇ ਸਰਕਾਰ ਨੂੰ ਡਿਟੇਲਡ ਰਿਪੋਰਟ ਸਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਆਪਣਾ ਇਸ ਪਰਿਵਾਰ ਦੀ ਮਦਦ ਵਾਸਤੇ ਕੇਸ ਤਿਆਰ ਕਰਕੇ ਸਰਕਾਰ ਨੂੰ ਭੇਜਿਆ ਜਾਵੇਗਾ, ਤਾਂ ਜੋ ਪੰਜਾਬ ਸਰਕਾਰ ਅਤੇ ਡੀ ਸਾਹਿਬ ਵੱਲੋਂ ਜਿਹੜੇ ਵੱਧ ਤੋਂ ਵੱਧ ਇਹਦੇ ਪਰਿਵਾਰਾਂ ਦੀ ਮਦਦ ਕੀਤੀ ਜਾ ਸਕੇ ਜੀ।
ਪਰਿਵਾਰ ਵੱਲੋਂ ਨੌਕਰੀ ਦੀ ਮੰਗ ਕੀਤੀ ਜਾ ਰਹੀ, ਕੋਈ ਰਿਪੋਰਟ
ਹਾਂ, ਉਹ ਵੀ ਜੋ ਵੀ ਡਿਮਾਂਡ ਹੈਗਾ ਉਹ ਲਿਖ ਕੇ ਅਸੀਂ ਜਿਹੜਾ ਹੈਗਾ ਪਰਿਵਾਰ ਤੋਂ ਲੈ ਕੇ ਉਹ ਸਰਕਾਰ ਤੋਂ ਡਿਮਾਂਡ ਰੱਖਾਂਗੇ ਸਰ।
ਸਰ, ਪਰਿਵਾਰ ਕਹਿ ਰਿਹਾ ਸੀ ਸੰਸਕਾਰ ਨਹੀਂ ਕਰਨਾ ਜਦ ਤੱਕ ਮੈਡੀਕਲ ਰਿਪੋਰਟ ਜਾਂ ਕੋਈ ਪੋਸਟਮਾਰਟਮ ਰਿਪੋਰਟ ਸਾਨੂੰ ਸੌਂਪੀ ਨਹੀਂ ਜਾਊਗੀ।
ਉਹਦੀ ਜੀ ਆਪਣਾ ਡੀਸੀ ਸਾਹਿਬ ਦੀ ਐਸਪੀ ਸਾਹਿਬ ਨਾਲ ਗੱਲ ਹੋ ਗਈ ਆ, ਇਨੀਸ਼ੀਅਲ ਰਿਪੋਰਟ ਆ ਗਈ ਸੀ, ਬਾਕੀ ਜਿਹੜੀ ਡਿਟੇਲ ਰਿਪੋਰਟ ਹੈ ਪੋਸਟਮਾਰਟਮ ਰਿਪੋਰਟ ਉਹਦੀ ਹਲੇ ਆਪਣਾ ਇੰਤਜ਼ਾਰ ਕਰਿਆ ਜਾ ਰਿਹਾ ਹੈਗਾ ਅਤੇ ਸ਼ਾਇਦ ਜਦੋਂ ਵੀ ਆ ਜਾਏਗੀ ਤਾਂ ਉਹ ਸਾਰੀ ਡਿਟੇਲ ਉਹਦੇ ਵਿੱਚ ਹੈਗੀ, ਉਹ ਵੀ ਪਰਿਵਾਰ ਨਾਲ ਸਾਂਝੀ ਕੀਤੀ ਜਾਊਗੀ ਜੀ।
ਪਰਿਵਾਰ ਸੰਸਕਾਰ ਲਈ ਮੰਨ ਗਿਆ?
ਹਾਂਜੀ ਹਾਂਜੀ ਹਾਂਜੀ।
ਅੱਛਾ, ਕੁੱਲ ਇਹਨਾਂ ਨੂੰ ਕਿੰਨੀ ਰਕਮ ਸਰ ਦਿੱਤੀ ਗਈ ਦੋਨਾਂ ਸਰਕਾਰਾਂ ਵੱਲੋਂ?
ਆਪਣਾ ਉਹਨਾਂ ਵੱਲੋਂ 1.5 ਲੱਖ ਰੁਪਇਆ ਜੀ, J&K ਵੱਲੋਂ, ਪੰਜਾਬ ਸਰਕਾਰ ਵੱਲੋਂ 2-2 ਲੱਖ ਰੁਪਇਆ ਜੀ।
ਸਰ, ਲੱਗਦਾ ਹੈ ਕਿ ਜੈਨੂਅਨ ਰਕਮ, ਕਿਉਂਕਿ 1.5 ਲੱਖ, 2 ਲੱਖ, 3.5 ਲੱਖ ਬੰਦੇ ਦੀ ਕੀਮਤ ਹੈ।
ਦੇਖੋ ਜੀ, ਗੱਲ ਇਹ ਜੀ ਵੀ ਜਿਹੜਾ ਇਹ ਲੋਸ ਹੋਇਆ ਤਾਂ ਸਾਰੀ ਉਮਰ ਦਾ ਹੈਗਾ, ਇਹ ਤਾਂ ਭਰਿਆ ਨਹੀਂ ਜਾ ਸਕਦਾ ਹੈਗਾ, ਪਰ ਪ੍ਰਸ਼ਾਸਨ ਵੱਲੋਂ ਪਰਿਵਾਰ ਦੀ ਮੈਕਸੀਮਮ ਮਦਦ ਕਰਨ ਵਾਸਤੇ ਕੋਸ਼ਿਸ਼ ਜਾਰੀ ਰਹੇਗੀ ਜੀ।
ਨੌਕਰੀ ਵਾਸਤੇ ਹੀਲਾ ਕੀਤਾ ਜਾਏਗਾ ਲਗਾਤਾਰ?
ਉਹ ਵੀ ਸਰਕਾਰ ਦੇ ਮਤਲਬ ਅਸੀਂ ਕੇਸ ਬਣਾ ਕੇ ਭੇਜਾਂਗੇ ਸਾਰਾ ਜੀ, ਉਹਦੇ ਵਿੱਚ ਪੂਰੀ ਮਦਦ ਕੀਤੀ ਜਾਊਗੀ।
ਠੀਕ। ਓਕੇ
ਦੇਖੋ ਜੀ, ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਸੀ ਐਸਐਸਪੀ ਸਾਹਿਬ ਸ਼੍ਰੀਨਗਰ ਵੱਲੋਂ, ਉਹ ਇਹ ਸੀ ਵੀ ਉੱਥੇ ਟੈਰਰਿਜ਼ਮ ਦੀ ਘਟਨਾ ਹੋਈ, ਜਿਹਦੇ ਵਿੱਚ ਇਹ ਦੋ ਸਾਡੇ ਇਸ ਪਿੰਡ ਚਮਿਆਰੀ ਪਿੰਡ ਦੇ ਮੁੰਡੇ ਜਿਹੜੇ ਉਹ ਮਾਰੇ ਗਏ ਸੀ। ਸੋ ਉਹਨਾਂ ਨੇ ਐਂਬੂਲੈਂਸ ਇੱਕ ਡੈੱਡ ਬੋਡੀ ਜਿਹੜੀ ਰਾਤ ਹੀ ਤੋਰ ਦਿੱਤੀ ਸੀ। ਸੋ ਆਪਾਂ ਐਸਕੋਰਟ ਕਰਾ ਕੇ ਪਠਾਨਕੋਟ ਤੋਂ ਇੱਥੇ ਡੈੱਡ ਬੋਡੀ ਪਹੁੰਚਾਈ। ਉਹਨਾਂ ਨੇ ਜਿਹੜਾ ਨਾਲ ਪਰਿਵਾਰ ਦੀ ਸਹਾਇਤਾ ਲਈ ਜਾਂ ਮਾਲੀ ਸਹਾਇਤਾ ਲਈ, ਕਿਉਂਕਿ ਕਿਸੇ ਦੀ ਜਾਨ ਦੀ ਕੀਮਤ ਤੇ ਬਹੁਤ ਜ਼ਿਆਦਾ ਹੈ, ਉਹ ਤੇ ਪ੍ਰੀਸ਼ੀਅਸ ਹੈ, ਨਹੀਂ ਪੂਰੀ ਕੀਤੀ ਜਾ ਸਕਦੀ। ਉਹਨਾਂ ਨੇ ਇੱਕ 50,000 ਦਾ ਕੈਸ਼ ਸੀ ਔਰ ਲੱਖ ਰੁਪਏ ਦਾ ਚੈੱਕ ਜਿਹੜਾ ਨੇ J&K government ਨੇ ਜਿਹੜੇ ਬੰਦੇ ਨਾਲ ਆਏ ਸੀ ਉਹਨਾਂ ਹੱਥ ਭੇਜਿਆ ਸੀ, ਉਹ ਆਪਾਂ ਉਹਨਾਂ ਨੂੰ ਹੈਂਡਓਵਰ ਕਰਤਾ।
ਜੀ।
ਔਰ ਅੱਜ ਜਿਹੜਾ ਦੂਜਾ ਲੜਕਾ ਸੀ ਇੱਥੋਂ ਜਿਹਦੀ ਟਰੀਟਮੈਂਟ ਚੱਲ ਰਹੀ ਸੀ, ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਉੱਥੋਂ ਦੀ ਪੁਲਿਸ ਅਥਾਰਟੀਜ਼ ਵੱਲੋਂ ਕਿ ਉਹਦੀ ਵੀ ਜਿਹੜੀ ਡੈੱਡ ਬੋਡੀ, ਉਹਦੀ ਵੀ ਡੈਥ ਹੋ ਗਈ ਹੈ।
ਐਂਡ ਉਹਨਾਂ ਨੇ ਹੁਣੇ ਮੈਨੂੰ 5 ਮਿੰਟ ਪਹਿਲਾਂ ਹੀ ਕਾਲ ਆ ਗਈ ਸੀ ਵੀ ਆਪਾਂ ਉਹ ਵੀ ਐਂਬੂਲੈਂਸ 'ਚ ਪਾ ਕੇ ਸਾਰੇ ਇੰਤਜ਼ਾਮ ਕਰਕੇ ਰਵਾਨਾ ਕਰਤੀ ਹੈ।
ਜੀ। ਹੂੰ।
ਔਰ ਇਸ ਵੇਲੇ 1:30 ਵਜੇ, 7-8 ਘੰਟੇ 'ਚ ਉਹ ਵੀ ਦੇਰ ਨਾਈਟ ਜਿਹੜੀ ਆ ਉਹ ਪੁੱਜਣ ਦੀ ਉਹਦੀ ਸੰਭਾਵਨਾ ਹੈ। ਉਹਨਾਂ ਲਈ ਵੀ ਉਹਨਾਂ ਨੇ ਉਹੀ ਸਹਾਇਤਾ ਭੇਜੀ ਹੈ J&K government ਨੇ।
ਜੀ। ਅੱਛਾ, ਇਹ ਜਿਹੜਾ ਅੰਮ੍ਰਿਤਪਾਲ ਦਾ ਪਰਿਵਾਰ ਆ, ਉਹ ਸੰਸਕਾਰ ਵਾਸਤੇ ਜਿਸ ਤਰ੍ਹਾਂ ਕਹਿ ਰਹੇ ਸੀ ਕਿ ਨਹੀਂ ਅਸੀਂ ਕਰਨਾ, ਹੁਣ ਕੀ ਕਹਿੰਦੇ ਪਏ ਨੇ?
ਨਹੀਂ, ਉਹ ਕਰ ਰਹੇ ਸੰਸਕਾਰ ਜੋ ਉਹਨਾਂ ਦੇ, ਦੇਖੋ ਇੱਕ ਵਿਚਾਰਾ ਇੱਕ ਆਮ ਪਰਿਵਾਰ ਹੈ, ਉਹਨਾਂ ਦੇ ਇੱਕ ਮਨ 'ਚ ਬਹੁਤ ਸਾਰੇ ਕੁਐਸਚਨਸ ਹੁੰਦੇ ਆ ਕਿ ਉਹਨਾਂ ਦਾ ਬੇਟਾ ਬਾਹਰ ਗਿਆ, ਉੱਥੇ ਕੀ ਹੋਇਆ ਦੇ ਉਹਨਾਂ ਨੂੰ ਪਤਾ ਨਹੀਂ।
ਜੀ। ਬਿਲਕੁਲ।
ਸੋ ਹਰ ਕੋਈ ਆਪਣੇ ਹਿਸਾਬ ਨਾਲ ਸੋਚਦਾ, ਕੋਈ ਹਰ ਤਰ੍ਹਾਂ ਗਾਈਡ ਕਰਦਾ।
ਹੂੰ।
ਸੋ ਸਾਡਾ ਫਰਜ਼ ਆ ਉਹਨਾਂ ਦੇ ਹਰ ਕੁਐਸਚਨ ਦੀ ਕਲੀਅਰ ਕਰਨਾ, ਇੰਜਰੀ ਬਾਰੇ, ਸੱਟ ਕਿੱਦਾਂ ਲੱਗੀ। ਉਹ ਫਿਰ ਮੈਂ ਪੋਸਟਮਾਰਟਮ ਰਿਪੋਰਟ, ਜੋ ਇਨੀਸ਼ੀਅਲ ਇੰਜਰੀ ਰਿਪੋਰਟ ਸੀ, ਉਹ ਮੰਗਾ ਕੇ ਉਹਨਾਂ ਨੂੰ ਕਲੀਅਰ ਕੀਤੀ ਹੈ ਵੀ ਇਹ ਇੰਜਰੀ ਹੈ, ਕਿੱਥੇ ਸੱਟ ਲੱਗੀ, ਕਿੱਦਾਂ ਹੋਇਆ।
ਜੀ।
ਉੱਥੇ ਕੰਸਰਨਡ ਆਫੀਸਰਸ ਨਾਲ ਵੀ ਗੱਲ ਕਰਕੇ ਇੰਜਰੀ ਰਿਪੋਰਟ ਵੀ ਕਿੱਥੇ ਕਿੱਥੇ ਸੱਟ ਲੱਗੀ, ਉਹ ਪਰਿਵਾਰ ਨੂੰ ਕਲੀਅਰ ਕਰਤੀ ਹੈ ਅਤੇ ਉਹ ਸਾਡਾ ਫਰਜ਼ ਵੀ ਹੈ।
ਸਰ, ਪਰਿਵਾਰ ਮੰਨ ਗਿਆ ਸੰਸਕਾਰ?
ਔਰ ਹਾਂ, ਪਰਿਵਾਰ ਮੰਨ ਗਿਆ ਔਰ ਆਪਾਂ ਇਹ ਵੀ ਵਾਅਦਾ ਕੀਤਾ ਵੀ ਸਮੇਂ-ਸਮੇਂ ਸਿਰ ਜੋ ਉਹਨਾਂ ਨੂੰ ਲੋੜ ਹੋਏਗੀ ਡਾਕੂਮੈਂਟਰੀ, ਤਾਂ ਉਹ ਆਪਾਂ ਨੂੰ ਇਹਨਾਂ ਨੂੰ ਜਾਣ ਦੀ ਲੋੜ ਨਹੀਂ ਕਿਤੇ, ਆਪਾਂ ਉਹਨਾਂ ਨਾਲ ਕੋਆਰਡੀਨੇਟ ਕਰਕੇ ਉੱਥੋਂ ਦੀ ਪੁਲਿਸ ਨਾਲ ਆਪਾਂ ਮੰਗਵਾ ਕੇ ਫਾਈਲ ਤਿਆਰ ਕਰਕੇ ਇਹਨਾਂ ਨੂੰ ਪ੍ਰੋਵਾਈਡ ਕਰ ਦਾਂਗੇ ਤਾਂ ਕਿ ਇਹਨਾਂ ਦੇ ਫਿਊਚਰ ਵਿੱਚ ਕੰਮ ਆ ਸਕੇ ਜੀ।
ਹੂੰ। ਠੀਕ।